ਪੁਲਿਸ ਤੇ ਐਕਸਾਈਜ਼ ਵਿਭਾਗ ਦਾ ਵੱਡਾ ਐਕਸ਼ਨ ਵੇਖਣ ਨੂੰ ਮਿਲਿਆ। ਦੱਸਦੇ ਕਿ ਜ਼ਹਿਰੀਲੀ ਸ਼ਰਾਬ ਬਣਾਉਣ ਵਾਲਾ ਮਿਥਨੌਲ ਬਰਾਮਦ ਕੀਤਾ ਗਿਆ। ਢਾਈ ਸੌ ਲੀਟਰ ਮਿਥਨੌਲ ਬਰਾਮਦ ਕੀਤਾ ਗਿਆ ਔਰ ਪੁਲਿਸ ਨੇ ਚਾਰ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਹੈ। ਦੱਸਦੇ ਕਿ ਪਿੰਡ ਝੁੰਗਾ ਝੁੱਗਾ ਨਿਹੰਗਾ ਵਾਲਾ ਦੇ ਵਿੱਚ ਰੇਡ ਕੀਤੀ ਗਈ ਹੈ, ਤਾਂ ਗੁਪਤ ਸੂਚਨਾ ਦੇ ਆਧਾਰ ਤੇ ਛਾਪੇਮਾਰੀ ਕੀਤੀ ਗਈ ਹੈ। ਯਾਨੀ ਕਿ ਬੇਸ਼ੱਕ ਤਿਉਹਾਰ ਦਾ ਜਿਹੜਾ ਹੈ ਉਹ ਪੂਰੀ ਤਰ੍ਹਾਂ ਦੇ ਨਾਲ ਚੌਕਸੀ ਪੁਲਿਸ ਉਸ ਨੂੰ ਲੈ ਕੇ ਵਰਤ ਰਹੀ ਹੈ ਔਰ ਅਜਿਹੇ ਦੇ ਵਿੱਚ ਇਹ ਕਿਸੇ ਵੀ ਤਰ੍ਹਾਂ ਦੇ ਨਾਲ ਜੇਕਰ ਕੋਈ ਨਾਜਾਇਜ਼ ਕੰਮ ਕਰ ਰਿਹਾ ਤਾਂ ਫਿਰ ਉਸ ਨੂੰ ਵੀ ਬਖਸ਼ਿਆ ਨਹੀਂ ਜਾ ਰਿਹਾ। Ferozepur ਪੁਲਿਸ ਅਤੇ ਐਕਸਾਈਜ਼ ਵਿਭਾਗ ਨੇ ਵੱਡਾ ਐਕਸ਼ਨ ਕੀਤਾ। ਮੌਕੇ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਔਰ ਕਿਸ ਤਰੀਕੇ ਮਿਥੇਨੌਲ ਜਿਹੜਾ ਬਰਾਮਦ ਹੋਇਆ ਹੈ, ਢਾਈ ਸੌ ਲੀਟਰ ਮਿਥੇਨੌਲ ਬਰਾਮਦ ਕੀਤਾ ਗਿਆ।
ਅੱਜ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਥਾਣਾ ਸਦਰ ਵਿਖੇ ਕਿ ਇੱਕ ਝੁੱਗੇ ਨਿਹੰਗਾਂ ਵਿਖੇ ਕਿਤੇ ਸ਼ਰਾਬ ਲੁਕੋ ਕੇ ਰੱਖੀ ਹੈ, ਜਿਸ 'ਤੇ ਇਮੀਡੀਏਟਲੀ ਰਿਐਕਟ ਕਰਦੇ ਹੋਏ ਨਾਲ ਐਕਸਾਈਜ਼ ਡਿਪਾਰਟਮੈਂਟ ਨੂੰ ਲੈ ਕੇ, ਉਹਨਾਂ ਦੀ ਟੀਮ ਨੂੰ ਨਾਲ ਲੈ ਕੇ ਐਸਐਚਓ ਨੇ ਉਸ ਜਗ੍ਹਾ ਨੂੰ ਕੋਰਡਨ ਕੀਤਾ ਅਤੇ ਕੋਰਡਨ ਤੋਂ ਸਰਚ ਤੋਂ ਬਾਅਦ ਇਹ ਪਾਇਆ ਗਿਆ ਕਿ ਉੱਥੇ ਤਕਰੀਬਨ ਡੇਢ ਸੌ ਤੋਂ ਉੱਤੇ ਲੀਟਰ, ਡੇਢ ਪੌਣੇ ਦੋ ਸੌ ਲੀਟਰ ਸਾਨੂੰ ਜਿਹੜੀ ਹੈ ਇੱਕ ਅਲਕੋਹਲ ਮਿਲੀ ਹੈ, ਠੀਕ ਹੈ, ਜੋ ਇਮੀਡੀਏਟਲੀ ਅਸੀਂ ਉਹਨੂੰ ਉੱਥੇ ਚੈੱਕ ਕੀਤਾ, ਜੋ ਇਹ ਪਾਇਆ ਗਿਆ ਕਿ ਉੱਥੇ ਪਿੰਡ ਦੇ ਚਾਰ ਵਿਅਕਤੀਆਂ ਦੇ ਇਹਨੂੰ ਇੱਥੇ ਲਿਆਂਦਾ ਸੀ ਤੇ ਇਹਨੂੰ ਵੇਚਣਾ ਸੀ ਦੀਵਾਲੀ ਦੇ ਦਿਨਾਂ ਦੇ ਵਿੱਚ, ਜੋ ਇਮੀਡੀਏਟਲੀ ਉੱਤੇ ਕੇਸ ਰਜਿਸਟਰ ਕੀਤਾ ਗਿਆ। ਜਿਹੜੇ ਉਹ ਬੰਦੇ ਹਜੇ ਫਰਾਰ ਨੇ, ਉਹਨਾਂ ਦੇ ਲਈ ਵੱਖ-ਵੱਖ ਅਸੀਂ ਰੇਡ ਪਾਰਟੀਆਂ ਬਣਾਤੀਆਂ, ਜਿਹਨੂੰ ਕਿ ਇਮੀਡੀਏਟਲੀ ਗ੍ਰਿਫਤਾਰ ਕਰ ਲਿਆ ਜਾਏਗਾ। ਕੇਸ ਜਿਹੜਾ ਹੈਗਾ ਰਜਿਸਟਰ ਕਰ ਦਿੱਤਾ ਗਿਆ।
ਸਰ, ਕਿੰਨੇ ਵਿਅਕਤੀਆਂ ਦੇ ਉੱਪਰ ਕੇਸ ਦਰਜ ਹੈ ਜੀ?
ਇਹ ਚਾਰ ਵਿਅਕਤੀਆਂ ਤੇ ਕੇਸ ਰਜਿਸਟਰ ਕੀਤਾ ਜੀ।
ਤਾਂ ਵੱਡੀ ਕਾਰਵਾਈ ਹੈ ਪੁਲਿਸ ਦੀ। ਮਨਦੀਪ ਕੁਮਾਰ ਮੇਰੇ ਸਹਿਯੋਗੀ ਫੋਨ ਲਾਈਨ ਤੇ ਨੇ। ਮਨਦੀਪ, ਕੀ ਹੋਰ ਵਧੇਰੇ ਜਾਣਕਾਰੀ ਹੈ, ਕਿਉਂਕਿ ਇੱਕ ਪਾਸੇ ਦੀਵਾਲੀ ਦਾ ਤਿਉਹਾਰ ਹੈ, ਦੂਜੇ ਪਾਸੇ ਅਜਿਹੇ ਲੋਕਾਂ ਤੇ ਵੀ ਸ਼ਿਕੰਜਾ ਕੱਸਿਆ ਜਾ ਰਿਹਾ ਹੈ?
ਹਾਂ ਬਿਲਕੁਲ ਗੁਰਜੋਤ ਜੀ, ਗੱਲ ਕਰੀਏ ਤੇ ਪੁਲਿਸ ਜਿਹੜੀ ਹੈ ਪੂਰੀ ਦੀਵਾਲੀ ਦੇ ਦਿਨਾਂ ਨੂੰ ਲੈ ਕੇ ਪੂਰੀ ਸਖਤੀ ਦਿਖਾ ਰਹੀ ਹੈ ਔਰ ਪਿੰਡਾਂ ਦੇ ਵਿੱਚ ਆਮ ਵਿਕਣ ਵਾਲੀ ਜਿਹੜੀ ਨਜਾਇਜ਼ ਸ਼ਰਾਬ ਹੈ ਉਸ ਤੋਂ ਲੈ ਕੇ ਪੂਰੀ ਤਰ੍ਹਾਂ ਸਖਤੀ ਵਧਾਈ ਗਈ ਹੈ। ਔਰ ਝੁੱਗੇ ਨਿਹੰਗਾ ਸਿੰਘ ਵਾਲੇ ਜਿਹੜਾ ਕੱਲ੍ਹ ਇੱਕ ਸਰਚ ਆਪਰੇਸ਼ਨ ਰਾਤ ਨੂੰ ਚਲਾਇਆ ਗਿਆ ਸ਼ਾਮ ਨੂੰ, ਔਰ ਉਸ ਦੇ ਦੌਰਾਨ ਮੈਥਲੋਨ ਜਿਹੜਾ ਸ਼ਰਾਬ ਬਣਾਉਣ ਵਾਲਾ ਪਦਾਰਥ ਹੈ ਉਸ ਨੂੰ ਫੜਿਆ ਗਿਆ ਔਰ ਦੋ ਸੌ ਦੇ ਕਰੀਬ ਲੀਟਰ ਇਹ ਦੱਸਿਆ ਜਾ ਰਿਹਾ, ਔਰ ਜਿਸ ਦੇ ਨਾਲ ਵੱਡੀ ਮਾਤਰਾ ਦੇ ਵਿੱਚ ਸ਼ਰਾਬ ਜਿਹੜੀ ਹੈ ਨਜਾਇਜ਼ ਬਣਾਈ ਬਣਾਈ ਜਾਣੀ ਸੀ। ਪਰ ਉਸ ਤੋਂ ਪਹਿਲਾਂ ਹੀ ਜਿਹੜਾ ਪੁਲਿਸ ਨੂੰ ਸੂਚਨਾ ਮਿਲਣ ਤੋਂ ਬਾਅਦ ਐਕਸਾਈਜ਼ ਵਿਭਾਗ ਤੇ ਉਹਨਾਂ ਨੇ ਇੱਥੇ ਰੇਡ ਕਰਕੇ ਇਹ ਬਰਾਮਦ ਕਰ ਲਈ ਔਰ ਚਾਰ ਲੋਕਾਂ ਦੇ ਖਿਲਾਫ ਜਿਹੜਾ ਮੁਕੱਦਮਾ ਵੀ ਦਰਜ ਕਰ ਲਿੱਤਾ ਗਿਆ। ਜੀ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਮਨਦੀਪ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਆਪਣੇ ਆਪ ਦੇ ਵਿੱਚ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ।